ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਗਏ ਆ, ਦੱਖਣ ਨੂੰ ਜਾਂਦੇ ਮਹਾਰਾਜ ਇੱਥੇ ਉਹਨਾਂ ਨੇ ਠਹਿਰਾਓ ਕੀਤਾ। ਇੱਕ ਰਾਤ ਦਾ ਠਹਿਰਾਓ ਮਹਾਰਾਜ ਨੇ ਇੱਥੇ ਕੀਤਾ। ਇੱਥੇ ਪੰਡਤ ਚੇਤਨ ਦਾਸ ਜੀ ਸੀਗੇ, ਜਿਨ੍ਹਾਂ ਨੇ ਮਹਾਰਾਜ ਦੀ ਸੇਵਾ ਕੀਤੀ, ਮਹਾਰਾਜ ਦੇ ਦਰਸ਼ਨ ਕੀਤੇ, ਮਹਾਰਾਜ ਦੀ ਸੇਵਾ ਸੰਭਾਲ ਕੀਤੀ। ਉਹਨਾਂ ਤੋਂ ਖੁਸ਼ ਹੋ ਕੇ ਮਹਾਰਾਜ ਉਹਨਾਂ ਨੂੰ ਇੱਕ ਹੁਕਮਨਾਮਾ ਲਿਖ ਕੇ ਦੇ ਕੇ ਗਏ ਆ, ਜੋ ਕਾਫੀ ਬਿਰਧ ਹੈ। ਉਹਨਾਂ ਦੀ ਨੌਵੀਂ ਪੀੜ੍ਹੀ ਚੇਤਨ ਦਾਸ ਜੀਆਂ ਦੀ ਇਹ ਬੈਠੇ ਹੈਗੇ ਪੰਡਤ ਜੀ। ਤੇ ਇਹ ਹੁਕਮਨਾਮੇ ਦੇ ਵਿੱਚ ਲਿਖਿਆ ਮਹਾਰਾਜ ਨੇ ਵੀ ਇੱਥੋਂ ਦੇ ਜਿਹੜੇ ਚੇਤਨ ਦਾਸ ਜੀ ਨੇ, ਇਹਨਾਂ ਦੀ ਸੇਵਾ ਤੋਂ ਮਹਾਰਾਜ ਖੁਸ਼ ਹੋਏ। ਇੱਥੋਂ ਦੇ ਪੱਕੇ ਪੰਡਤ ਇਹ ਨੇ, ਜਿਹੜੇ ਮਤਲਬ ਵੀ ਇੱਥੋਂ ਦੇ ਸ਼ਰਧਾਲੂ ਆਉਂਦੇ ਆ, ਉਹ ਇਹਨਾਂ ਤੋਂ ਸੇਵਾ ਕਰਾਉਣ, ਜੋ ਵੀ ਇਹਨਾਂ ਦੀ ਚੱਲਦੀ ਹੈ ਪੂਜਾ। ਤੇ ਇਹ ਜਿਹੜੇ ਅਸਲੀ ਪੰਡਤ ਨੇ ਇੱਥੋਂ ਦੇ ਪੁਰਾਣੇ, ਚੇਤਨ ਦਾਸ ਦੀ ਔਲਾਦ ਹੈ, ਨੌਵੀਂ ਪੀੜ੍ਹੀ ਦਰ ਪੀੜ੍ਹੀ, ਨੌਵੀਂ ਪੀੜ੍ਹੀ ਚੱਲ ਰਹੀ ਹੈ। ਮਹਾਰਾਜ ਇੱਥੇ ਇੱਕ ਘੜੀ ਰਹੇ ਆ, ਇੱਕ ਦਿਨ ਰੁਕੇ ਆ ਜਹਾਂ ਮਹਾਰਾਜ?
जी, इतना पता नहीं।
ਠੀਕ ਹੈ, ਇਹ ਕਹਿੰਦੇ ਵੀ ਸਾਨੂੰ ਇੰਨਾ ਨਹੀਂ ਪਤਾ ਵੀ ਮਹਾਰਾਜ ਕਿੰਨਾ ਸਮਾਂ ਇੱਥੇ ਰਹੇ ਆ, ਪਰ ਇੱਕ ਰਾਤ ਜਾਂ ਇੱਕ ਦਿਨ ਇੱਥੇ ਰੁਕ ਕੇ ਗਏ ਆ। ਸੋ ਇਹ ਹੁਕਮਨਾਮਾ ਮਹਾਰਾਜ ਇਹਨਾਂ ਨੂੰ ਦੇ ਕੇ ਗਏ ਆ। ਇਹਨਾਂ ਦੇ ਬਜ਼ੁਰਗਾਂ ਨੇ ਮਹਾਰਾਜ ਤੋਂ ਮਤਲਬ ਵੀ ਮਹਾਰਾਜ ਪੈਸੇ ਦੇ ਕੇ ਜਾਂਦੇ ਸੀਗੇ, ਇਹਨਾਂ ਨੂੰ ਖੁਸ਼ ਹੋ ਕੇ ਮਾਇਆ ਦੇ ਕੇ ਜਾਂਦੇ ਸੀ। ਉਹ ਕਹਿੰਦੇ, ਮਹਾਰਾਜ ਅਸੀਂ ਖਜ਼ਾਨਾ ਨਹੀਂ ਲੈਣਾ, ਸਾਨੂੰ ਕੋਈ ਆਪਦੀ ਐਸੀ ਨਿਸ਼ਾਨੀ ਦੇ ਜੋ ਜਿਹਦੇ ਅਸੀਂ ਦਰਸ਼ਨ ਕਰ ਸਕੀਏ, ਜਿਹਨੂੰ ਅਸੀਂ ਦੇਖ ਸਕੀਏ। ਤਾਂ ਮਹਾਰਾਜ ਖੁਸ਼ ਹੋ ਕੇ ਇਹ ਹੁਕਮਨਾਮਾ ਸਾਹਿਬ ਦੇ ਕੇ ਗਏ ਆ। ਇਹਦੇ ਵਿੱਚ ਥੋੜਾ ਬਹੁਤ ਦਿਖਦਾ, ਥੋੜਾ ਨੇੜੇ ਦਿਖਾ ਦਿਓ। ਤੋ ਸੰਗਤ ਜੋ ਵੀ ਇੱਥੇ ਆਵੇ ਪੁਸ਼ਕਰ, ਤਾਂ ਇੱਥੇ ਦਰਸ਼ਨ ਵੇਲੇ
ਵਿਸ਼ਨੂੰ ਹੀ ਹੈ ਪੰਡਿਤ
ਦਰਸ਼ਨ ਵੇਲੇ ਜ਼ਰੂਰ ਕਰਕੇ ਜਾਵੇ। ਇਹ ਪੰਡਿਤ ਵਿਸ਼ਨੂੰ ਜੀ ਨੇ, ਜੋ ਇਹਨਾਂ ਦੇ ਪੰਡਿਤ ਚੇਤਨ ਦਾਸ ਜੀ, ਉਹਨਾਂ ਦੀ ਨੌਵੀਂ ਪੀੜ੍ਹੀ ਚੋਂ। ਤੁਹਾਡਾ ਦੱਸ ਦਿਓ ਨੰਬਰ ਵਗੈਰਾ।
मेरा नंबर है 9413223007।
ਜਿੱਥੇ ਇਹਨਾਂ ਕੋਲੇ ਮਤਲਬ ਮਹਾਰਾਜ ਦਾ ਹੁਕਮਨਾਮਾ ਸਾਹਿਬ, ਉਹਦੇ ਵੀ ਤੁਸੀਂ ਦਰਸ਼ਨ ਕੀਤੇ, ਤੇ ਨਾਲ ਇਹਨਾਂ ਕੋਲੇ ਜਿੰਨੇ ਵੀ ਸਿੱਖ ਅੱਜ ਤੱਕ ਪਹੁੰਚੇ, ਸਾਰਿਆਂ ਦੀ ਲਿਖਤ ਹੈ।
ਬਾਬਾ ਨਿਧਾਨ ਸਿੰਘ ਜੀ।
ਹਾਂ, ਬਾਬਾ ਨਿਧਾਨ
ਬਾਬਾ ਨਿਧਾਨ ਸਿੰਘ ਜੀ ਵੀ ਇੱਥੇ ਇਸ ਜਗ੍ਹਾ ਤੇ ਆਏ ਹੋਏ ਆ, ਇਹਨਾਂ ਦੀ ਲਿਖਤ ਹੈ ਇਹਨਾਂ ਕੋਲੇ ਸਾਰੀ। ਜੋ ਵੀ ਸਾਡੇ ਕੋਈ ਜਥੇਦਾਰ ਸਿੱਖ ਭਾਈਚਾਰਾ ਜੋ ਵੀ ਇੱਥੇ ਪਹੁੰਚ ਕੇ ਗਏ ਆ, ਉਹਨਾਂ ਦੀ ਲਿਖਤ ਇਹਨਾਂ ਕੋਲੇ ਹੈਗੀ ਆ। ਮਹਾਰਾਜ ਦੇ ਨਾਲ ਤਿੰਨ ਸਿੱਖ ਸੀਗੇ ਮਹਾਰਾਜ ਨਾਲ?
ये 90 साल पहले आए थे, 90 साल।
ਨਹੀਂ, ਨਹੀਂ, ਮਹਾਰਾਜ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਤਿੰਨ ਸਿੱਖ ਸੀ, ਉਹਨਾਂ ਦੇ ਨਾਮ ਦੱਸੋ।
ਉਹ ਨਾਲ ਬੋਲਣਾ, ਬੋਲਣਾ ਜੋ ਗੁਰੂ ਗੋਬਿੰਦ ਸਿੰਘ ਨਾਲ
ਚੇਤਨ ਦਾਸ ਜੀ।
ਚੇਤਨ ਦਾਸ ਜੀ तो आपके बुजुर्ग थे। ਇਹ ਚੇਤਨ ਦਾਸ ਦੀ ਜੀ ਨੌਵੀਂ ਪੀੜ੍ਹੀ ਹੈ।
ਸੰਤ ਬਾਬਾ ਸੁੰਦਰ ਸਿੰਘ, ਸ਼ੇਰ ਸਿੰਘ ਔਰ ਅਵਤਾਰ ਸਿੰਘ।
ਬਾਬਾ ਸੁੰਦਰ ਸਿੰਘ ਜੀ, ਬਾਬਾ ਸ਼ੇਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਤਿੰਨ ਸਿੱਖ ਮਹਾਰਾਜ ਨਾਲ ਸੀ। ਪੁਸ਼ਕਰ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ ਜੀ। ਇਹ ਇਹਨਾਂ ਕੋਲੇ ਸਾਰੀ ਲਿਖਤ ਉਹ ਬਹੀਆਂ ਪਈਆਂ ਨੇ, ਜਿੰਨੇ ਵੀ ਕੋਈ ਸੰਗਤ ਇਹਨਾਂ ਕੋਲੇ ਆਉਂਦੀ ਜਾਂਦੀ ਹੈ। ਤੇ ਬਾਹਰ ਇਹਨਾਂ ਨੇ ਹੁਕਮਨਾਮਾ ਲਿਖ ਕੇ ਲਾਇਆ ਹੋਇਆ, ਪਰ ਇੱਥੇ ਜ਼ਿਆਦਾ ਕੋਈ ਨਹੀਂ ਦੱਸਿਆ ਹੋਇਆ ਜਾਂ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਸੰਗਤ ਨੂੰ। ਇਹਦੀ ਮਤਲਬ ਜਿਹੜੀ ਆ ਪੁਸ਼ਟੀ ਆ, ਉਹ ਵੀ ਇਹਦੀ ਕੀਤੀ ਜਾਣੀ ਚਾਹੀਦੀ ਆ। ਵੀ ਸਿੱਖਾਂ ਦੇ ਚਰਨਾਂ 'ਚ ਬੇਨਤੀ ਆ ਵੀ ਜਿਹੜੀਆਂ ਸਾਡੀਆਂ ਕਮੇਟੀਆਂ ਨੇ, ਸਾਡੀਆਂ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਬਾਬੇ ਨੇ, ਜੇ ਅਸਲੀਅਤ ਦੇ ਵਿੱਚ ਇਹ ਮਹਾਰਾਜ ਦਾ ਹੀ ਹੁਕਮਨਾਮਾ ਤਾਂ ਇਹਦੀ ਸੇਵਾ ਸੰਭਾਲ ਚੰਗੀ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।